ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਤੁਸੀਂ ਦਾਅਵਾ ਕੀਤਾ ਸੀ ਕਾਂਗਰਸ ਦੇ ਜਿੱਤ ਜਾਣ ਦਾ ਜਿਮਨੀ ਚੋਣਾਂ 'ਚ, ਹਾਰਨ ਦਾ ਕਾਰਨ ਕਿਉਂ ਬਣਿਆ?
ਵੇਖੋ ਜੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਕਿ ਆਪਣਾ ਇਲਾਕਾ ਜਿਹੜਾ ਡੇਰਾ ਬਾਬਾ ਨਾਨਕ ਹਲਕਾ, ਇੱਥੋਂ ਰੰਧਾਵਾ ਸਾਹਿਬ ਦੇ ਜ਼ਿਆਦਾ ਬੂਥ ਜਿੱਤੇ ਨੇ, ਪਿੰਡਾਂ ਵਾਲਿਆਂ ਨੇ ਬਹੁਤ ਸਾਥ ਦਿੱਤਾ ਏ। ਸੋ ਕਹਿਣ ਦਾ ਮਤਲਬ ਤੁਹਾਨੂੰ ਮੈਂ ਦੱਸਿਆ ਸੀ ਕਿ ਡਰਾ ਧਮਕਾ ਕੇ ਲੋਕਾਂ ਕੋਲ ਵੋਟਾਂ ਲੈਣੀਆਂ ਕਿ ਤੁਹਾਨੂੰ ਕਣਕ ਨਹੀਂ ਮਿਲਣੀ, ਤੁਹਾਡਾ ਫਲਾਣਾ ਕੰਮ ਨਹੀਂ ਹੋਣਾ। ਸੋ ਕਹਿਣ ਦਾ ਮਤਲਬ ਆ ਕਿ ਲੋਕ ਜਿਹੜੇ ਨੇ ਮੌਜੂਦਾ ਸਰਕਾਰ ਹੋਣ ਦੇ ਕਾਰਨ ਥੋੜ੍ਹੇ ਉਹਨਾਂ ਦੇ ਮਗਰ ਲੱਗ ਗਏ ਨੇ। ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਖੁਦ ਨੂੰ ਪਤਾ ਹੈ ਕਿ ਕਾਂਗਰਸ ਸਰਕਾਰ ਪ੍ਰੋਪਰ ਬਣੇਗੀ। ਸੋ ਸਾਰੇ ਲੋਕਾਂ ਨੂੰ ਪਤਾ ਇਸ ਗੱਲ ਦਾ। ਸੋ ਰੰਧਾਵਾ ਪਰਿਵਾਰ ਜਿੰਦਾਬਾਦ ਆ, ਕਾਂਗਰਸ ਜਿੰਦਾਬਾਦ ਆ ਤੇ ਜਿੰਦਾਬਾਦ ਹੀ ਰਹੇਗੀ।
ਸਰ, ਤੁਹਾਡੇ ਪਿੰਡ ਦਾ ਕਿਸ ਤਰ੍ਹਾਂ ਦਾ ਹਾਲ ਰਿਹਾ?
ਸੋ ਸਾਡੇ ਪਿੰਡੋਂ ਮੌਲਵੀ ਕੋਟੋਂ ਕਾਂਗਰਸ ਦਾ ਬੂਥ ਜਿੱਤਿਆ ਏ, ਹਰੇਕ ਵਾਰੀ ਕਾਂਗਰਸ ਦਾ ਬੂਥ ਜਿੱਤਦਾ ਏ। ਸੋ ਵਰਕਰ ਜਿਹੜੇ ਨੇ ਕਾਂਗਰਸ ਦੇ, ਬੜੀ ਮਿਹਨਤ ਕਰਦੇ ਨੇ, ਇਸ ਕਰਕੇ ਬੂਥ ਜਿਹੜਾ ਸਾਡਾ ਕਾਂਗਰਸ ਦਾ ਜਿੱਤਿਆ। ਲਾਗੇ ਚਾਗੇ ਪਿੰਡਾਂ ਦੀ ਵੀ ਜੇ ਮੈਂ ਗੱਲ ਕਰਾਂ ਤੇ ਕਾਂਗਰਸ ਹੀ ਸਾਡੇ ਲਾਗੇ ਚਾਗੇ ਪਿੰਡਾਂ ਦੇ ਵਿੱਚ ਜਿੱਤੀ ਆ। ਸੋ ਕਹਿਣ ਦਾ ਮਤਲਬ ਆ ਕਿ ਇੱਧਰ ਦਾ ਜਿਹੜਾ ਹਲਕਾ ਏ ਡੇਰਾ ਬਾਬਾ ਨਾਨਕ ਦਾ, ਸਾਰਾ ਏਰੀਆ ਏ, ਸੋ ਰੰਧਾਵਾ ਪਰਿਵਾਰ ਦੇ ਨਾਲ ਆ। ਮਸੀਹ ਭਾਈਚਾਰਾ ਵੀ ਰੰਧਾਵਾ ਪਰਿਵਾਰ ਦੇ ਨਾਲ ਆ।